ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਬਿਸ਼ਨਪੁਰਾ ਦੇ ਵਿੱਚ ਤੇ ਪਿੰਡ ਬਿਸ਼ਨਪੁਰਾ ਦੇ ਵਿੱਚ ਦੋ ਪੁਰਾਣੀਆਂ ਪੰਜਾਬੀ ਫਿਲਮਾਂ ਦੀ ਸ਼ੂਟਿੰਗ ਹੋਈ ਸੀ। 1990 ਦੇ ਵਿੱਚ ਅਣਖ ਜੱਟਾਂ ਦੀ ਫਿਲਮ ਤੇ 1993 ਦੇ ਵਿੱਚ ਯਾਰਾਂ ਨਾਲ ਬਹਾਰਾਂ। ਇਹਨਾਂ ਦੋਨਾਂ ਫਿਲਮਾਂ ਦੀਆਂ ਕੁਝ ਤੁਹਾਨੂੰ ਸ਼ੂਟਿੰਗ ਲੋਕੇਸ਼ਨਾਂ ਅੱਜ ਦੋਸਤੋ ਤੁਹਾਨੂੰ ਦਿਖਾ ਰਹੇ ਹਾਂ। ਸਭ ਤੋਂ ਪਹਿਲਾਂ ਦੋਸਤੋ, ਜਿਹੜੀ ਇਹ ਸਾਹਮਣੇ ਗਲੀ ਨਜ਼ਰ ਆ ਰਹੀ ਹੈ, ਇਸ ਗਲੀ ਦੇ ਵਿੱਚ ਜਿਹੜੇ ਗੁੱਗੂ ਗਿੱਲ ਦਾ ਘੋੜੀ ਵਾਲਾ ਸੀਨ ਆ ਅਣਖ ਜੱਟਾਂ ਦੀ ਫਿਲਮ ਦੇ ਵਿੱਚ, ਉਹ ਇਸ ਗਲੀ ਦੇ ਵਿੱਚ ਫਿਲਮਾਇਆ ਗਿਆ ਸੀ। ਇਹ ਸਾਹਮਣੇ ਤੋਂ ਜਦੋਂ ਆਉਂਦੇ ਆ ਤੇ ਹੁਣ ਲਗਭਗ ਦੋਸਤੋ ਜਿਹੜੀ ਇਹ ਫਿਲਮ ਆ 1990 ਦੇ ਵਿੱਚ ਬਣੀ ਸੀ ਤੇ ਇਸ ਨੂੰ ਜੇ ਤਕਰੀਬਨ ਆਪਾਂ ਗੱਲ ਕਰੀਏ ਤਾਂ 32-33 ਸਾਲ ਹੋ ਗਏ ਇਸ ਫਿਲਮ ਨੂੰ ਬਣੀ ਨੂੰ। ਤਾਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇੰਨੇ ਸਮੇਂ ਦੇ ਵਿੱਚ ਬਦਲ ਜਾਂਦੀਆਂ ਨੇ ਤੇ ਇਹ ਉਹੀ ਗਲੀ ਹੈ ਜਿਹਦੇ ਵਿੱਚ ਉਹ ਘੋੜੀਆਂ ਭਜਾਉਣ ਵਾਲਾ ਸੀਨ ਆ ਫਿਲਮਾਇਆ ਗਿਆ। ਇਸ ਤੋਂ ਇਲਾਵਾ ਜਿਹੜਾ ਇਹ ਪੱਕਾ ਰਾਹ ਪਿੰਡ ਦੇ ਬਾਹਰ-ਬਾਹਰ ਜਾ ਰਿਹਾ, ਇਹ ਜਿੱਥੇ ਖੇਡਾਂ ਕਰਾਈਆਂ ਜਾਂਦੀਆਂ ਨੇ, ਉਹ ਇਸ ਜਗ੍ਹਾ 'ਤੇ ਫਿਲਮਾਇਆ ਗਿਆ ਸੀ ਪਿੰਡ ਦੇ ਬਾਹਰਲੇ ਪਾਸੇ। ਇਹ ਦੋਸਤੋ ਪਿੰਡ ਬਿਸ਼ਨਪੁਰਾ ਕਾਫੀ ਪੁਰਾਣਾ ਪਿੰਡ ਆ ਤੇ ਇਹ ਪਿੰਡ ਦਾ ਜਿਹੜਾ ਛੱਪੜ ਆ, ਇਸ ਛੱਪੜ ਦੇ ਉੱਪਰ ਵੀ ਫਿਲਮ ਦੇ ਕਾਫੀ ਸਾਰੇ ਜਿਹੜੇ ਸੀਨ ਨੇ ਫਿਲਮਾਏ ਗਏ। ਮੈਂ ਨਾਲੋਂ ਨਾਲ ਸਕਰੀਨਸ਼ਾਟ ਵੀ ਸਾਂਝੇ ਕਰ ਰਿਹਾ। ਇਹ ਆਪਾਂ ਸਕਰੀਨਸ਼ਾਟ ਦੇ ਵਿੱਚ ਵੀ ਦੇਖ ਰਹੇ ਹਾਂ, ਜਿਹੜਾ ਇਹੀ ਪਿੱਪਲ ਆ, ਇਸ ਪਿੱਪਲ ਦੇ ਥੱਲੇ ਕੋਈ ਸੀਨ ਸੀ ਜਿਹੜੇ ਫਿਲਮਾਏ ਗਏ ਸੀ ਵੀਡੀਓ ਦੇ ਵਿੱਚ। ਇਸ ਤੋਂ ਇਲਾਵਾ ਦੋਸਤੋ ਇਸ ਫਿਲਮ ਦੇ ਵਿੱਚ ਆ ਜਿਹੜੇ ਕੁਝ ਸੀਨ ਨੇ ਉਹ ਆਪਾਂ ਟਰੈਕਟਰਾਂ ਵਗੈਰਾ ਦੇ ਵੀ ਦੇਖੇ ਸੀ, ਸਕਾਟ ਟਰੈਕਟਰਾਂ ਦੇ ਉਹ, ਤੇ ਇੱਕ ਜਿਹੜਾ ਗਾਣੇ ਦੀ ਸ਼ੂਟਿੰਗ ਹੋਈ ਸੀ ਉਹ ਦੋਸਤੋ ਧਰਤੀ ਨਸੀਬਾਂ ਵਾਲੀ, ਉਹ ਇਹ ਲੰਬੀ ਮਾਈਨਰ ਆ ਜਿਹੜੀ, ਇਸ ਦੇ ਉੱਪਰ ਇਸ ਜਿਹੜੀ ਗਾਣੇ ਦੀ ਸ਼ੂਟਿੰਗ ਕੀਤੀ ਗਈ ਸੀ। ਇਹ ਜਿਹੜਾ ਤੁਸੀਂ ਨਾਲ ਨਾਲ ਸਕਰੀਨਸ਼ਾਟ ਵੀ ਦੇਖ ਰਹੇ ਹੋ ਦੋਸਤੋ, ਇਹ ਜਿਹੜੀ ਯਾਰਾਂ ਨਾਲ ਬਹਾਰਾਂ ਫਿਲਮ ਸੀਨ ਦੇ ਵਿੱਚ ਗੁੱਗੂ ਗਿੱਲ ਜੀ ਦਾ ਡਬਲ ਰੋਲ ਸੀ ਤੇ ਇਹਨਾਂ ਦੇ ਨਾਲ ਦੀਪ ਢਿੱਲੋਂ, ਪਰਮਿੰਦਰ ਸੰਧੂ, ਰੀਮਾ, ਇਹ ਕਲਾਕਾਰ ਸੀ ਉਸ ਸਮੇਂ। ਇਸ ਤੋਂ ਇਲਾਵਾ ਦੋਸਤੋ ਇਹ ਜਿਹੜੇ ਬਾਗ ਵਾਲੇ ਸੀਨ ਸੀ ਇਹ ਦੋਨਾਂ ਫਿਲਮਾਂ ਦੇ ਵਿੱਚ ਹੀ ਫਿਲਮਾਏ ਗਏ ਸੀ ਤੇ ਇਹ ਵੀ ਪਿੰਡ ਬਿਸ਼ਨਪੁਰਾ ਉੱਥੋਂ ਦੀ ਇੱਕ ਬਾਹਰਲੇ ਪਾਸੇ ਖੇਤਾਂ ਦੇ ਵਿੱਚ ਢਾਣੀ ਆ ਤੇ ਇਸ ਢਾਣੀ ਦੇ ਵਿੱਚ ਆ ਕਾਫੀ ਸੀਨ ਸੀ ਜਿਹੜੇ ਫਿਲਮ ਦੇ ਫਿਲਮਾਏ ਗਏ ਸੀ ਤੇ ਇੱਥੇ ਬਾਹਰਲੇ ਪਾਸੇ ਕੁਝ ਗੀਤ ਸੀ ਜਿਹੜੇ ਬਾਗ ਦੇ ਵਿੱਚ, ਉਹਨਾਂ ਦੀ ਵੀ ਸ਼ੂਟਿੰਗ ਕੀਤੀ ਗਈ ਸੀ। ਦੋਸਤੋ ਇਹਨਾਂ ਜਿਹੜੀਆਂ ਫਿਲਮਾਂ ਨੇ, ਜਿਸ ਤਰ੍ਹਾਂ ਯਾਰਾਂ ਨਾਲ ਬਹਾਰਾਂ ਫਿਲਮ ਆ, ਇਸ ਦੇ ਜਿਹੜੇ ਰਾਈਟਰ ਸੀ ਉਹ ਬਲ ਰਵੀ ਜੀ ਸੀ ਤੇ ਉਹਨਾਂ ਨੇ ਇਸ ਫਿਲਮ ਨੂੰ ਡਾਇਰੈਕਟ ਕੀਤਾ ਸੀ। ਇਸ ਤੋਂ ਇਲਾਵਾ ਦੋਸਤੋ ਇੱਕ ਜਿਹੜੀ ਅਣਖ ਜੱਟਾਂ ਦੀ ਫਿਲਮ, ਉਹਦੇ ਵਿੱਚ ਦਿਲਸ਼ਾਦ ਅਖਤਰ ਜੀ ਦਾ ਮਿਰਜ਼ਾ ਜਿਹੜਾ ਲਾਈਵ ਗਾਇਆ ਗਿਆ ਸੀ, ਉਹ ਜਿਹੜਾ ਮਿਰਜ਼ਾ ਗਾਣੇ ਦੀ ਸ਼ੂਟਿੰਗ ਸੀ ਉਹ ਪਿੰਡ ਖੈਰਪੁਰਾ ਦੇ ਵਿੱਚ ਹੋਈ ਸੀ। ਕੱਚੀ ਢਾਣੀ ਸੀ, ਹੁਣ ਉਹ ਵੀ ਢਾਣੀ ਹੈ ਜਿਹੜੀ ਪੱਕੀ ਹੋ ਚੁੱਕੀ ਆ। ਇਸ ਤੋਂ ਇਲਾਵਾ ਦੋਸਤੋ ਇਹ ਪਿੰਡ ਖੈਰਪੁਰੇ ਦੇ ਕੁਝ ਘਰ ਆ, ਇਹ ਘਰ ਹੁਣ ਪੱਕਾ ਬਣ ਚੁੱਕਾ, ਪਰ ਇਸ ਘਰ ਦੇ ਵਿੱਚ ਜਿਹੜੀ ਫਿਲਮ ਅਣਖ ਜੱਟਾਂ ਦੀ ਉਸ ਦੇ ਜਿਹੜੇ ਕੁਝ ਸੀਨ ਸੀ ਇੱਥੇ ਫਿਲਮਾਏ ਗਏ ਸੀ ਤੇ ਕੁਝ ਯਾਰਾਂ ਨਾਲ ਬਹਾਰਾਂ ਉਸ ਫਿਲਮ ਦੀ ਵੀ ਸ਼ੂਟਿੰਗ ਕੀਤੀ ਗਈ ਸੀ। ਤਕਰੀਬਨ ਇਹ ਜਿਹੜੀਆਂ ਦੋਨੋਂ ਲੋਕੇਸ਼ਨਾਂ ਨੇ ਦੋਨਾਂ ਪਿੰਡਾਂ ਦੀਆਂ, ਇਹਨਾਂ ਦੇ ਵਿੱਚ ਕਾਫੀ ਲੋਕੇਸ਼ਨਾਂ ਦੋਸਤੋ ਸੇਮ ਹੀ ਨੇ।
ਦੋਸਤੋ, ਸਮਾਂ ਬਹੁਤ ਹੋ ਗਿਆ, ਬਹੁਤ ਸਾਰੀਆਂ ਪੁਰਾਣੀਆਂ ਚੀਜ਼ਾਂ ਨੇ ਜਿਹੜੀਆਂ ਹੁਣ ਮੈਚ ਨਹੀਂ ਕਰਦੀਆਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਘੱਟੋ ਘੱਟ ਤੁਹਾਨੂੰ ਇੰਨੀ ਜਾਣਕਾਰੀ ਤਾਂ ਦੇ ਸਕੀਏ ਕਿ ਕਿਹੜੇ ਏਰੀਏ, ਕਿਹੜੇ ਪਿੰਡਾਂ ਦੇ ਵਿੱਚ ਇਸ ਫਿਲਮ ਦੀ ਜਿਹੜੀ ਸ਼ੂਟਿੰਗ ਕੀਤੀ ਗਈ ਸੀ। ਤੇ ਦੋਸਤੋ, ਉਦੋਂ ਟਾਂਡੇ ਭੰਨ ਉਹ ਬੜਾ ਮਸ਼ਹੂਰ ਹੋਇਆ ਸੀ ਇਹ ਕਰੈਕਟਰ, ਤੇ ਕਿਹੜੇ ਕਿਹੜੇ ਦੋਸਤਾਂ ਨੂੰ ਯਾਦ ਆ ਤੇ ਕਮੈਂਟ ਵੀ ਜ਼ਰੂਰ ਕਰਿਆ ਜੇ ਤੇ ਵੀਡੀਓ ਨੂੰ ਅੱਗੇ ਦੋਸਤਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਧੰਨਵਾਦ।